ਇੱਕ ਵਾਰੀ ਪਿੰਡ ਡੱਲੇ ਤੋਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਉਥੋਂ ਦੇ ਸਿੱਖ ਆਉਂਦੇ ਹਨ ਅਤੇ ਸਤਿਗੁਰੂ ਜੀ ਅੱਗੇ ਹੱਥ ਬੰਨ੍ਹ ਕੇ, ਹੱਥ ਜੋੜ ਕੇ ਬੇਨਤੀ ਕਰਦੇ ਹਨ ਕਿ ਸਤਿਗੁਰੂ ਜੀ, ਕਈ ਕੰਮ ਸਾਡੇ ਇਹੋ ਜਿਹੇ ਹਨ ਜੋ ਅਸੀਂ ਸ਼ੁਰੂ ਕਰ ਲੈਂਦੇ ਹਾਂ, ਪਰ ਉਹ ਸਿਰੇ ਨਹੀਂ ਚੜ੍ਹ ਰਹੇ। ਇਸ ਦਾ ਕੀ ਕਾਰਨ ਹੈ? ਇਹ ਕੰਮ ਸਾਡੇ ਪੂਰੇ ਕਿਵੇਂ ਹੋਣਗੇ? ਆਪਾਂ ਨੂੰ ਵੀ ਇਸ ਸੰਸਾਰਿਕ ਜੀਵਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਜੋ ਉਸ ਸਮੇਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕੀਤੇ। ਅੱਜ ਆਪਾਂ ਵੀ ਦੇਖਦੇ ਹਾਂ, ਕੋਈ ਚਾਹੇ ਮੇਰੀ ਭੈਣ ਹੈ, 26 ਸਾਲ ਦੀ ਹੋ ਗਈ, 30 ਸਾਲ ਦੀ ਹੋ ਗਈ, ਕਿਸੇ ਦੀ ਸ਼ਾਦੀ ਨਹੀਂ ਹੋ ਰਹੀ, ਕਿਸੇ ਨੇ ਪੜ੍ਹਾਈ ਦੇ ਵਿੱਚ ਕੋਈ ਸਫਲਤਾ ਨਹੀਂ ਹੋ ਰਹੀ, ਕਿਸੇ ਦਾ ਕੋਈ ਕੰਮ ਹੈ, ਇਨਵੈਸਟਮੈਂਟ ਕੀਤੀ ਹੈ, ਪੈਸੇ ਲਾਏ ਹਨ, ਉਹਦੇ ਵਿੱਚ ਬਰਕਤ ਨਹੀਂ ਹੋ ਰਹੀ। ਸੋ ਸਤਿਗੁਰੂ ਜੀ ਨੇ ਜੋ ਉਸ ਸਮੇਂ ਦੇ ਸਿੱਖਾਂ ਨੂੰ ਇਹ ਬਚਨ ਕੀਤੇ, ਜੇ ਆਪਾਂ ਵੀ ਅੱਜ ਮੰਨ ਲਈਏ ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਸਤਿਗੁਰੂ ਜੀ ਸਾਡੇ ਵੀ ਕਾਰਜ ਜ਼ਰੂਰ ਰਾਸ ਕਰਨਗੇ। ਸਤਿਗੁਰੂ ਜੀ ਸੰਗਤ ਨੂੰ ਪੁੱਛਦੇ ਹਨ ਕਿ ਭਾਈ ਜੀ, ਆਪ ਸਭ ਨਿਤਨੇਮ ਕਰਦੇ ਹੋ? ਸੰਗਤ ਕਹਿੰਦੀ ਹਾਂਜੀ। ਵਿਸ਼ਵਾਸ ਰੱਖਦੇ ਹੋ ਗੁਰੂ ਤੇ? ਕਹਿੰਦੇ ਹਾਂਜੀ। ਕਹਿੰਦੇ ਫੇਰ ਤੁਹਾਡਾ ਕਾਰਜ ਐਵੇਂ ਰੁਕਣਾ ਨਹੀਂ ਚਾਹੀਦਾ, ਪਰ ਫੇਰ ਵੀ ਚਲੋ ਜੇ ਇਨ ਕੇਸ ਜੇ ਤੁਹਾਡੇ ਕਾਰਜ ਦੇ ਵਿੱਚ ਵਿਘਨ ਪੈ ਰਹੀ ਹੈ ਨਾ, ਤਾਂ ਤੁਸੀਂ ਇਹ ਕੰਮ ਕਰਨਾ ਹੈ। ਸੰਗਤ ਸਾਰੀ ਹੀ ਬੜੇ ਪ੍ਰੇਮ ਨਾਲ ਬੈਠ ਕੇ ਸਤਿਗੁਰੂ ਜੀ ਦੇ ਬਚਨ ਸੁਣਨ ਦੇ ਲਈ ਉਤਾਵਲੀ ਹੋ ਰਹੀ ਹੈ ਕਿ ਅੱਜ ਸਤਿਗੁਰੂ ਜੀ ਕੋਈ ਨਵੀਂ ਜੁਗਤੀ ਦੱਸਣਗੇ, ਕਿਉਂਕਿ ਜੋ ਆਪ ਪਰਮੇਸ਼ਰ ਰੂਪ ਹਨ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹਨਾਂ ਦੇ ਬੋਲਾਂ ਦੇ ਵਿੱਚ ਕਿੰਨੀ ਸ਼ਕਤੀ ਹੋਏਗੀ ਤੇ ਉਹ ਸੁਣਨ ਵਾਲੇ ਵੀ ਕਿੰਨੇ ਭਾਗਾਂ ਵਾਲੇ ਹੋਣਗੇ ਜਿਨ੍ਹਾਂ ਨੇ ਸਤਿਗੁਰੂ ਜੀ ਦੇ ਪ੍ਰਤੱਖ ਦਰਸ਼ਨ ਕੀਤੇ ਹੋਣਗੇ। ਸਤਿਗੁਰੂ ਜੀ ਕਹਿੰਦੇ ਕਿ ਭਾਈ, ਪਹਿਲਾ ਜੋ ਗੁਰੂ ਦਾ ਉਪਦੇਸ਼ ਹੈ ਨਾ, ਜੇ ਕੰਮ ਦੇ ਵਿੱਚ ਵਿਘਨ ਪੈ ਰਹੀ ਹੈ ਕਿਸੇ ਵੀ ਤੁਹਾਡੇ ਕਾਰਜ 'ਚ, ਜੋ ਕਾਰਜ ਤੁਹਾਡਾ ਜਾਇਜ਼ ਹੈ, ਬਾਣੀ ਦੇ ਆਧਾਰ ਤੇ ਹੈ, ਇਹ ਨਹੀਂ ਵੀ ਅਸੀਂ ਕਿਸੇ ਨਾਲ ਬੇਈਮਾਨੀ ਕਰਨੀ ਹੈ, ਸਾਡੇ ਕਾਰਜ ਨਹੀਂ ਸਿਰੇ ਚੜ੍ਹ ਰਿਹਾ, ਅਸੀਂ ਚੋਰੀ ਕਰਨੀ ਹੈ, ਠੱਗੀ ਕਰਨੀ ਹੈ, ਦੁਸ਼ਮਣੀ ਕੱਢਣੀ ਹੈ, ਕਿਸੇ ਨੂੰ ਮਾਰਨਾ ਹੈ। ਕਹਿੰਦੇ ਨਹੀਂ, ਜੋ ਕਾਰਜ ਗੁਰਬਾਣੀ ਦੇ ਆਧਾਰ ਤੇ ਹੈ, ਤੁਹਾਡੇ ਕਾਰਜ ਨਹੀਂ ਪੂਰੇ ਹੋ ਰਹੇ, ਤਾਂ ਸਤਿਗੁਰੂ ਜੀ ਕਹਿੰਦੇ, ਪਹਿਲਾਂ ਸਿੱਖ ਨੇ ਦੇਖਣਾ ਹੈ ਵੀ ਜਿੱਥੇ ਵੀ ਉਹ ਰਹਿ ਰਿਹਾ ਹੈ, ਆਪਣੇ ਆਲੇ ਦੁਆਲੇ ਦੇ ਵਿੱਚ ਦੇਖੋ ਵੀ ਕੋਈ ਗਰੀਬ ਤਾਂ ਨਹੀਂ। ਉਸ ਨੂੰ ਬੜੀ ਸ਼ਰਧਾ ਤੇ ਭਾਵਨਾ ਨਾਲ ਜਾ ਕੇ ਨਾ ਨਮਸਕਾਰ ਕਰਕੇ ਸਭ ਤੋਂ ਪਹਿਲਾਂ ਉਹਨੂੰ ਬੜੇ ਪ੍ਰੇਮ ਨਾਲ ਆਪਣੇ ਹੱਥੀਂ ਲੰਗਰ ਤਿਆਰ ਕਰਕੇ ਉਸ ਨੂੰ ਲੰਗਰ ਛਕਾਉਣਾ ਹੈ। ਉਸ ਤੋਂ ਬਾਅਦ ਆਲੇ ਦੁਆਲੇ ਆਂਢ ਗੁਆਂਢ, ਪਿੰਡ, ਸ਼ਹਿਰ, ਜੇਕਰ ਤੁਹਾਨੂੰ ਲੱਗਦਾ ਹੈ ਵੀ ਕਿਸੇ ਕੋਲ ਕੋਈ ਕੱਪੜਾ ਨਹੀਂ, ਉਸ ਦਾ ਤਨ ਢੱਕ ਦਿਓ। ਸ਼ਰਧਾ ਭਾਵਨਾ ਦੇ ਨਾਲ ਉਹਨੂੰ ਕੱਪੜਾ ਭੇਟ ਕਰ ਦਿਓ। ਉਹਦਾ ਤਨ ਢੱਕਿਆ ਹੋਇਆ ਉਹ ਗੁਰੂ ਨਾਨਕ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਵੇਗਾ। ਉਸ ਤੋਂ ਬਾਅਦ ਸਤਿਗੁਰੂ ਜੀ ਕਹਿੰਦੇ, ਭਾਈ ਫੇਰ ਵੀ ਨਾ ਜੇ ਹੋਏ ਨਾ, ਕੀ ਕਰਨਾ ਹੈ? ਆਪ ਜੀ ਨੇ ਇਕੱਠੇ ਹੋ ਕੇ ਆਪਣੇ ਘਰ ਦੇ ਵਿੱਚ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ ਦੇ ਮਹਾਂਵਾਕਾਂ ਅਨੁਸਾਰ ਉਸ ਅਕਾਲ ਪੁਰਖ ਦੀ ਬੈਠ ਕੇ ਸਭ ਨੇ ਸੰਗਤ ਰੂਪ ਦੇ ਵਿੱਚ ਉਸਤਤ ਕਰਨੀ ਹੈ। ਉਸ ਤੋਂ ਬਾਅਦ ਆਪ ਜੀ ਨੇ ਦੇਗ ਤਿਆਰ ਕਰਨੀ ਹੈ। ਇਹ ਸਭ ਕੁਝ ਕਰਕੇ ਫਿਰ ਸਤਿਗੁਰੂ ਦੇ ਅੱਗੇ ਹਾਜ਼ਰ ਨਾਜ਼ਰ ਹੋ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੱਗੇ ਇਹੋ ਅਰਦਾਸ ਕਰਨੀ ਹੈ ਕਿ ਸਤਿਗੁਰੂ ਜੀ, ਸਾਡੀ ਸਮਰੱਥਾ ਨਹੀਂ, ਮੇਰੀ ਮੱਤ ਥੋਰੀ ਰਾਮ, ਕਿ ਦਾਤਾਰ ਇਸ ਕੰਮ ਦੇ ਬਾਰੇ ਤੂੰ ਜਾਣਦਾ ਹੈ, ਮੇਰਾ ਇਹ ਕਾਰਜ ਹੈ, ਤੂੰ ਹੀ ਪੂਰਾ ਕਰਨਾ ਹੈ। ਜੇ ਤੁਸੀਂ ਭਰੋਸੇ ਦੇ ਨਾਲ ਇਹ ਕਾਰਜ ਕਰੋਗੇ ਨਾ, ਤਾਂ ਯਕੀਨ ਮੰਨਿਓ, ਜ਼ਿੰਦਗੀ ਦੇ ਵਿੱਚ ਜੇ ਤੁਸੀਂ ਗੁਰੂ ਨਾਨਕ ਨੂੰ ਪਿਆਰ ਕਰਦੇ ਹੋ, ਜੇ ਤੁਹਾਡੀ ਸ਼ਰਧਾ ਭਾਵਨਾ ਹੈ ਨਾ, ਤਾਂ ਤੁਹਾਡਾ ਕੋਈ ਵੀ ਕਾਰਜ ਨਹੀਂ ਰੁਕੇਗਾ। ਇੱਕ ਜੁਗਤੀ ਸਤਿਗੁਰੂ ਜੀ ਨੇ ਹੋਰ ਦੱਸੀ। ਸਤਿਗੁਰੂ ਜੀ ਕਹਿੰਦੇ, ਜੇ ਇਹ ਵੀ ਔਖਾ ਲੱਗੇ ਨਾ ਭਾਈ, ਫੇਰ ਕੀ ਕਰਨਾ ਹੈ? ਪੰਜ ਸਿੱਖ ਇਕੱਠੇ ਕਰਨੇ ਹਨ ਅੰਮ੍ਰਿਤਧਾਰੀ, ਘਰ ਬੁਲਾਉਣਾ ਹੈ, ਲੰਗਰ ਪ੍ਰਸ਼ਾਦਾ ਤਿਆਰ ਕਰਨਾ ਹੈ। ਉਸ ਤੋਂ ਬਾਅਦ ਉਹਨਾਂ ਨੂੰ ਕਹਿਣਾ ਹੈ ਕਿ ਆਪ ਜੀ ਨੇ ਪੰਜਾਂ ਨੇ ਰਲ ਮਿਲ ਕੇ ਜਪਜੀ ਸਾਹਿਬ ਦਾ ਪੂਰਾ ਪਾਠ ਕਰਨਾ ਹੈ। ਆਪ ਜੀ ਨੇ ਪਰਿਵਾਰ ਨੇ ਦੇਗ ਤਿਆਰ ਕਰਨੀ ਹੈ। ਜਪਜੀ ਸਾਹਿਬ ਦੇ ਪਾਠ ਤੋਂ ਉਪਰੰਤ ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਜਾਪ ਕਰਕੇ ਜੋ ਵੀ ਆਪ ਜੀ ਦਾ ਕਾਰਜ ਹੈ ਨਾ, ਉਸ ਨੂੰ ਮੁੱਖ ਰੱਖ ਕੇ ਉਹ ਪੰਜਾਂ ਪਿਆਰਿਆਂ ਤੋਂ ਅਰਦਾਸ ਕਰਾਣੀ ਹੈ। ਸਤਿਗੁਰੂ ਜੀ ਕਹਿੰਦੇ ਕਿ ਜੇ ਵਿਸ਼ਵਾਸ ਨਾਲ, ਆਸ ਨਾਲ, ਭਾਵਨਾ ਨਾਲ ਤੁਸੀਂ ਅਰਦਾਸ ਕਰਾਓਗੇ ਨਾ, ਤੇ ਉਹ ਅਰਦਾਸ ਤੁਹਾਡੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਏਗੀ। ਸੋ ਜੋ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕੀਤੇ ਸਨ, ਆਪ ਜੀ ਨਾਲ ਸਾਂਝੇ ਕੀਤੇ ਹਨ। ਵੀਡੀਓ ਇਹ ਆਪ ਜੀ ਨੂੰ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਇਹ ਗੁਰਬਾਣੀ ਦਾ ਗਿਆਨ ਹੀ ਇਹੋ ਜਿਹਾ ਹੈ, ਜਿੰਨਾ ਇਸ ਨੂੰ ਵੰਡਾਂਗੇ ਓਨਾ ਹੀ ਆਪਣਾ ਭਲਾ ਹੋਣਾ ਹੈ। ਇਸ ਕਰਕੇ ਆਪਣਾ ਫਰਜ਼ ਸਮਝਦੇ ਹੋਏ ਵੀਡੀਓ ਚੰਗੀ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਅਤੇ ਇਸ ਨੂੰ ਅੱਗੇ ਫਾਰਵਰਡ ਕਰ ਦੇਣਾ, ਕਿਉਂਕਿ ਕੀ ਪਤਾ ਕਿਸੇ ਦੀ ਭਾਵਨਾ ਇਸ ਵੀਡੀਓ ਦੇ ਨਾਲ ਜੁੜ ਕੇ ਉਸ ਦਾ ਕਾਰਜ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।